ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਭਰਵਾਂ ਸ਼ਿਮਲਾ ਮਿਰਚਾਂ। ਸ਼ਿਮਲਾ ਮਿਰਚਾਂ ਭਰਨ ਵਾਸਤੇ ਤਿੰਨ ਆਪਾਂ ਉਬਲੇ ਹੋਏ ਆਲੂ ਲਏ ਆ, ਉਹਨਾਂ ਨੂੰ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਥੋੜ੍ਹਾ ਜਿਹਾ ਤੋੜ ਲਿਆ ਹੈ। ਦੋ ਆਪਾਂ ਪਿਆਜ਼ ਲੈ ਕੇ ਕੱਟ ਲਏ ਆ, ਇੱਕ ਟਮਾਟਰ ਲਿਆ ਏ। ਲਸਣ, ਅਦਰਕ ਤੇ ਹਰੀ ਮਿਰਚ ਦੀ ਆਪਾਂ ਪੇਸਟ ਬਣਾ ਲਈ ਆ। ਹੁਣ ਸਭ ਤੋਂ ਪਹਿਲਾਂ ਆਪਾਂ ਸ਼ਿਮਲਾ ਮਿਰਚ ਭਰਨ ਵਾਸਤੇ ਮਸਾਲਾ ਤਿਆਰ ਕਰ ਲੈਂਦੇ ਆ। ਮਸਾਲਾ ਤਿਆਰ ਕਰਨ ਵਾਸਤੇ ਆਪਾਂ ਫਰਾਈ ਪੈਨ 'ਚ ਤੇਲ ਪਾ ਲੈਂਦੇ ਆ। ਤੇਲ ਆਪਾਂ ਸਰੋਂ ਦਾ ਲਿਆ ਹੈ। ਥੋੜ੍ਹੀ ਜਿਹੀ ਆਪਾਂ ਹਿੰਗ ਪਾ ਲਵਾਂਗੇ। ਤੇਲ ਆਪਣਾ ਗਰਮ ਹੋ ਗਿਆ ਹੈ। ਪਹਿਲਾਂ ਆਪਾਂ ਪਿਆਜ਼ ਪਾ ਲੈਂਦੇ ਹਾਂ। ਲਸਣ ਅਦਰਕ ਆਪਾਂ ਬਾਅਦ 'ਚ ਪਾਵਾਂਗੇ। ਲਸਣ ਅਦਰਕ ਨਹੀਂ ਤਾਂ ਥੱਲੇ ਲੱਗ ਜਾਣਾ ਹੈ, ਇਸ ਕਰਕੇ ਆਪਾਂ ਲਸਣ ਅਦਰਕ ਨੂੰ ਬਾਅਦ 'ਚ ਪਾਉਂਦੇ ਹਾਂ। ਟਮਾਟਰ ਨੂੰ ਆਪਾਂ ਭੁੰਨ ਕੇ ਬਰਾਊਨ ਕਰ ਲੈਂਦੇ ਹਾਂ। ਪਿਆਜ਼ ਆਪਾਂ ਥੋੜ੍ਹੇ ਜਿਹੇ ਭੁੰਨ ਲਏ ਆ, ਹੁਣ ਨਾਲ ਹੀ ਆਪਾਂ ਲਸਣ ਅਦਰਕ ਪਾ ਦੇਵਾਂਗੇ। ਜਿਹੜੀ ਆਪਾਂ ਲਸਣ, ਅਦਰਕ, ਹਰੀ ਮਿਰਚ ਦੀ ਪੇਸਟ ਬਣਾਈ ਆ, ਨਾਲ ਹੀ ਆਪਣਾ ਲਸਣ, ਅਦਰਕ ਤੇ ਹਰੀ ਮਿਰਚ ਵੀ ਭੁੱਜ ਜੂਗੀ। ਲਸਣ, ਅਦਰਕ, ਪਿਆਜ਼ ਨੂੰ ਭੁੰਨ ਕੇ ਆਪਾਂ ਟਮਾਟਰ ਪਾ ਦਿੱਤੇ ਆ। ਨਾਲ ਹੀ ਹੁਣ ਆਪਾਂ ਸੁੱਕੇ ਮਸਾਲੇ ਪਾ ਲਵਾਂਗੇ: ਧਨੀਆ ਪਾਊਡਰ, ਨਮਕ, ਹਲਦੀ, ਕਸ਼ਮੀਰੀ ਲਾਲ ਮਿਰਚ ਦਾ ਪਾਊਡਰ, ਜੀਰਾ, ਗਰਮ ਮਸਾਲਾ। ਥੋੜ੍ਹਾ ਜਿਹਾ ਆਪਾਂ ਅੰਬਚੂਰ ਲਿਆ ਹੈ। ਅੰਬਚੂਰ ਦੀ ਜਗ੍ਹਾ ਤੁਸੀਂ ਨਾਰਦਾਨਾ ਵੀ ਲੈ ਸਕਦੇ ਜੀ। ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਹੈ। ਸ਼ਿਮਲਾ ਮਿਰਚਾਂ ਬਹੁਤ ਸਵਾਦ ਬਣਦੀਆਂ। ਮਸਾਲੇ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਵਾਂਗੇ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਹੈ। ਹੁਣ ਆਪਾਂ ਆਲੂ ਪਾ ਦੇਵਾਂਗੇ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਸ਼ਿਮਲਾ ਮਿਰਚ ਭਰਨ ਵਾਸਤੇ ਆਪਾਂ ਮਸਾਲਾ ਤਿਆਰ ਕਰ ਲਿਆ ਹੈ। ਹੁਣ ਮਸਾਲੇ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲੈਂਦੇ ਹਾਂ। ਸ਼ਿਮਲਾ ਮਿਰਚਾਂ ਭਰਨ ਵਾਸਤੇ ਮਸਾਲਾ ਆਪਾਂ ਠੰਡਾ ਕਰ ਲਿਆ ਹੈ। ਹੁਣ ਚਮਚੇ ਦੇ ਨਾਲ ਆਪਾਂ ਇਸ ਤਰ੍ਹਾਂ ਸ਼ਿਮਲਾ ਮਿਰਚਾਂ ਭਰ ਲਵਾਂਗੇ। ਇਸ ਤਰ੍ਹਾਂ ਇਹਨਾਂ ਦੇ ਵਿੱਚ ਆਪਾਂ ਨੱਪ ਨੱਪ ਕੇ ਮਸਾਲਾ ਭਰ ਲੈਂਦੇ ਹਾਂ।
ਇਸ ਤਰ੍ਹਾਂ ਹੀ ਆਪਾਂ ਸਾਰੀਆਂ ਮਿਰਚਾਂ ਮਸਾਲੇ ਨਾਲ ਭਰ ਕੇ ਤਿਆਰ ਕਰ ਲੈਂਦੇ ਆ। ਸ਼ਿਮਲਾ ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਮਸਾਲੇ ਦੇ ਨਾਲ ਭਰ ਲਿਆ ਹੈ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਤੇਲ ਨੂੰ ਆਪਾਂ ਗਰਮ ਕਰ ਲਿਆ ਹੈ। ਸਾਰੀਆਂ ਸ਼ਿਮਲਾ ਮਿਰਚਾਂ ਆਪਾਂ ਇਸ ਤਰ੍ਹਾਂ ਤੇਲ ਦੇ ਵਿੱਚ ਰੱਖ ਦੇਵਾਂਗੇ। ਗੈਸ ਆਪਾਂ ਸਲੋ ਕਰ ਦਿੰਦੇ ਹਾਂ। ਉੱਪਰੋਂ ਆਪਾਂ ਇਹਨਾਂ ਨੂੰ ਢੱਕ ਦਿੰਦੇ ਹਾਂ। ਥੋੜ੍ਹੀਆਂ ਜਿਹੀਆਂ ਨਰਮ ਹੋ ਜਾਣਗੀਆਂ, ਬਾਅਦ ਚ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਸ਼ਿਮਲਾ ਮਿਰਚ ਇੱਕ ਵਾਰੀ ਆਪਾਂ ਚੈੱਕ ਕਰ ਲੈਂਦੇ ਹਾਂ। ਇੱਕ ਸਾਈਡ ਤੋਂ ਇਹ ਨਰਮ ਹੋ ਚੁੱਕੀਆਂ ਹੈ। ਸਾਈਡ ਆਪਾਂ ਇਹਨਾਂ ਦੀ ਪਲਟ ਦਿੰਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਮਿਰਚਾਂ ਦੀ ਸਾਈਡ ਪਲਟ ਦੇਵਾਂਗੇ। ਰੈਸਪੀ ਜੀ ਆਪਣੀ ਬਣ ਕੇ ਤਿਆਰ ਹੈ। ਜੇ ਵੀਡੀਓ ਪਸੰਦ ਆਈ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਅਗਲੀ ਵੀਡੀਓ 'ਚ।